ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਮਣੇ ਤੁਸੀਂ ਦੇਖ ਰਹੇ ਹੋ ਗੁਰੂ ਘਰ ਬੜੂ ਸਾਹਿਬ। ਤੁਹਾਨੂੰ ਪਹਾੜੀ ਤੋਂ ਉੱਪਰੋਂ ਇਹ ਦ੍ਰਿਸ਼ ਦਿਖਾ ਰਿਹਾ। ਅੱਗੇ ਤੁਹਾਨੂੰ ਲੈ ਕੇ ਚੱਲਾਂਗੇ ਗੁਰੂ ਘਰ ਬੜੂ ਸਾਹਿਬ ਦੇ ਅੰਦਰ। ਇਹ ਮੇਨ ਗੇਟ ਹੈ ਗੁਰੂ ਘਰ ਦਾ। ਸ੍ਰੀ ਮਾਨ ਸੰਤ ਬਾਬਾ ਤੇਜਾ ਸਿੰਘ ਜੀ ਦੀ ਬਰਸੀ ਹੈ ਸਾਲਾਨਾ। ਇਸ ਸੰਬੰਧ ਵਿੱਚ ਇੱਥੇ ਅੱਜ ਸਮਾਗਮ ਚੱਲ ਰਹੇ ਨੇ। ਬਹੁਤ ਵੱਡੀ ਗਿਣਤੀ ਸੰਗਤਾਂ ਇੱਥੇ ਦਰਸ਼ਨਾਂ ਲਈ ਆਉਂਦੀਆਂ ਨੇ। ਇਹ ਦਰਬਾਰ ਸਾਹਿਬ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸ਼ਾਨਦਾਰ ਦਰਬਾਰ ਸਾਹਿਬ ਬਣਿਆ ਹੋਇਆ ਹੈ। ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸੰਗਤਾਂ ਦਰਸ਼ਨ ਕਰ ਸਕਣ। ਇਹ ਸਮਾਗਮਾਂ ਬਾਰੇ ਸਾਰੀ ਜਾਣਕਾਰੀ ਦਿੱਤੀ ਗਈ ਹੈ ਬੋਰਡ ਦੇ ਉੱਪਰ। ਹੁਣ ਤੁਹਾਨੂੰ ਦਰਬਾਰ ਸਾਹਿਬ ਦੇ ਅੰਦਰ ਲੈ ਕੇ ਚੱਲਾਂਗੇ। ਇਹ ਮੇਨ ਗੇਟ ਆ ਦਰਬਾਰ ਸਾਹਿਬ ਦਾ। ਬਹੁਤ ਹੀ ਸੁੰਦਰ ਦਰਬਾਰ ਸਾਹਿਬ ਬਣਿਆ ਹੋਇਆ ਹੈ। ਅੰਦਰ ਲੈ ਕੇ ਚੱਲਦੇ ਹਾਂ ਤੁਹਾਨੂੰ ਦਰਬਾਰ ਸਾਹਿਬ ਦੇ। ਬਹੁਤ ਹੀ ਵੱਡਾ ਦਰਬਾਰ ਸਾਹਿਬ ਬਣਿਆ, ਖੁੱਲ੍ਹਾ। ਸੰਗਤਾਂ ਕੀਰਤਨ ਸਰਵਣ ਕਰ ਰਹੀਆਂ ਨੇ, ਬੱਚੇ ਕੀਰਤਨ ਕਰ ਰਹੇ ਨੇ। ਸਮਾਗਮਾਂ ਦੀ ਤਿਆਰੀਆਂ ਚੱਲ ਰਹੀਆਂ ਨੇ। ਇਹ ਤੋਂ ਬਾਅਦ ਤੁਹਾਨੂੰ ਬਾਹਰੇ ਦਿਖਾਵਾਂਗੇ ਹੋਰ। ਦਰਬਾਰ ਸਾਹਿਬ ਤੋਂ ਆਪਾਂ ਬਾਹਰੇ ਆ ਗਏ ਦਰਸ਼ਨ ਕਰਕੇ ਤੇ ਮੱਥਾ ਟੇਕ ਕੇ। ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ, ਹੋਰ ਜਾਣਕਾਰੀ ਦਿੰਦੇ ਇੱਥੇ ਕੀ ਕੀ ਬਣਿਆ ਹੋਇਆ ਹੈ। ਇਹ ਸਾਰੀ ਡਿਟੇਲ ਦੇ ਵਿੱਚ ਦੱਸਿਆ ਗਿਆ ਵੀ ਇੱਥੇ ਕੀ ਕੀ ਬਣਿਆ ਹੋਇਆ ਹੈ। ਤੁਸੀਂ ਦੇਖ ਸਕਦੇ, ਪੜ੍ਹ ਸਕਦੇ ਹੋ। ਸਾਰੇ ਬੋਰਡ ਦੇ ਉੱਪਰ ਲਿਖਿਆ ਹੋਇਆ ਹੈ ਕਿਹੜੇ ਕਿਹੜੇ ਸੈਂਟਰ ਨੇ ਉਰੇ, ਕੀ ਕੀ ਚੱਲਦਾ ਬੱਚਿਆਂ ਵਾਸਤੇ, ਕੀ ਕੀ ਸਹੂਲਤਾਂ ਨੇ। ਅੱਗੇ ਲੈ ਕੇ ਚੱਲਦੇ ਤੁਹਾਨੂੰ। ਇਹ ਬੱਚਿਆਂ ਵਾਸਤੇ ਗਰਾਊਂਡ ਬਣਿਆ ਹੋਇਆ ਹੈ, ਬਹੁਤ ਹੀ ਸੋਹਣਾ ਗਰਾਊਂਡ ਬਣਿਆ ਹੋਇਆ ਹੈ। ਇੱਧਰ ਯੂਨੀਵਰਸਿਟੀ ਬਣੀ ਹੋਈ ਹੈ। ਜਿਹੜੇ ਬੱਚੇ ਸਕੂਲ ਤੋਂ ਬਾਅਦ ਅੱਗੇ ਸਟੱਡੀ ਕਰਨਾ ਚਾਹੁੰਦੇ ਆ, ਉਹਨਾਂ ਵਾਸਤੇ ਯੂਨੀਵਰਸਿਟੀ ਬਣੀ ਹੋਈ ਹੈ। ਇੱਧਰ ਹੋਸਟਲ ਹੈ, ਜਿਹੜੇ ਬੱਚੇ ਬਾਹਰ ਸਟੇਟਾਂ ਦੇ ਵਿੱਚ ਪੜ੍ਹਨ ਆਉਂਦੇ ਆ, ਉਹਨਾਂ ਵਾਸਤੇ ਰਿਹਾਇਸ਼, ਨਾਲ ਪਰਿਵਾਰ ਵੀ ਰਹਿੰਦੇ ਇੱਥੇ। ਇਹ ਦੇਖ ਕਿੰਨਾ ਸੁੰਦਰ ਲਿਖਿਆ ਹੋਇਆ, ਫੁੱਲ ਬੂਟੇ ਲਾਏ ਹੋਏ ਹੈ। ਇੱਧਰ ਪੰਜਾਬੀ ਊੜਾ ਆੜਾ ਲਿਖਿਆ ਹੋਇਆ। ਸਫਾਈ ਦਾ ਬਹੁਤ ਧਿਆਨ ਰੱਖਿਆ ਜਾਂਦਾ ਇੱਥੇ, ਕੁਦਰਤ ਨਾਲ ਬਹੁਤ ਪਿਆਰ ਹੈ। ਇਹ ਅਕਾਲ ਅਕੈਡਮੀ ਹੈ, ਛੋਟੇ ਬੱਚੇ ਪੜ੍ਹਦੇ ਇੱਥੇ। ਬਹੁਤ ਹੀ ਸੁਚੱਜੇ ਢੰਗ ਨਾਲ ਪੜ੍ਹਾਈ ਕਰਾਈ ਜਾਂਦੀ ਹੈ ਬੱਚਿਆਂ ਨੂੰ, ਗਿਆਨ ਨਾਲ, ਗੁਰਮਤਿ ਨਾਲ ਜੋੜਿਆ ਜਾਂਦਾ ਇੱਥੇ।
ਆਪਦੇ ਧਰਮ ਨਾਲ ਜੋੜਿਆ ਜਾਂਦਾ ਹੈ। ਆਹ ਸਾਹਮਣੇ ਬੈਂਕ ਬਣੀ ਹੋਈ ਹੈ, SBI bank ਦੀ ਬ੍ਰਾਂਚ ਵੀ ਗੁਰੂ ਘਰ ਦੇ ਅੰਦਰ ਬਣੀ ਹੋਈ ਹੈ। ਕਿਸੇ ਤਰ੍ਹਾਂ ਦੀ ਕੋਈ ਜ਼ਰੂਰਤ ਨਹੀਂ ਬਾਹਰ ਜਾਣ ਦੀ, ਸਾਰੀਆਂ ਚੀਜ਼ਾਂ ਇੱਥੇ ਤੁਹਾਨੂੰ ਮਿਲਣਗੀਆਂ। ਅੱਗੇ ਤੁਹਾਨੂੰ ਇਤਿਹਾਸ ਦਿਖਾਵਾਂਗੇ ਗੁਰੂ ਘਰ ਦਾ। ਇਹ ਸਾਰਾ ਡਿਟੇਲ ਦੇ ਵਿੱਚ ਇਤਿਹਾਸ ਲਿਖਿਆ ਹੋਇਆ ਹੈ, ਕਿਹੜੇ ਸੰਤਾਂ ਨੇ ਕਦੋਂ ਸੇਵਾ ਕੀਤੀ, ਕਿੰਨੇ ਸੰਨ 'ਚ ਆਏ। ਜਿਹੜੀ ਸੰਗਤਾਂ ਬਾਹਰੋਂ ਆਉਂਦੀਆਂ ਨੇ, ਉਹਨਾਂ ਨੂੰ ਸਾਰੀ ਜਾਣਕਾਰੀ ਇੱਥੇ ਪੜ੍ਹ ਕੇ ਮਿਲ ਸਕਦੀ ਹੈ। ਦੇਖ ਸਕਦੇ ਤੁਸੀਂ, ਡਿਟੇਲ ਦੇ ਵਿੱਚ ਸਾਰਾ ਲਿਖਿਆ ਹੈ, ਕਿੰਨੇ ਸੰਨ 'ਚ ਕੀ ਸ਼ੁਰੂਆਤ ਹੋਈ, ਕਿੰਨੇ ਸੰਨ 'ਚ ਕੀ ਬਣਿਆ ਇੱਥੇ, ਕਿਹੜੀ ਬਿਲਡਿੰਗ ਬਣੀ, ਕਦੋਂ ਸਕੂਲ ਬਣਿਆ, ਕਦੋਂ ਕਾਲਜ ਬਣਿਆ, ਕਦੋਂ ਯੂਨੀਵਰਸਿਟੀ ਬਣੀ, ਕਦੋਂ ਗੁਰੂ ਘਰ ਦੀ ਇਮਾਰਤ ਬਣੀ। ਸਾਰਾ ਡਿਟੇਲ ਦੇ ਵਿੱਚ ਦੱਸਿਆ, ਕਦੋਂ ਬਾਬਾ ਜੀ ਨੇ ਆ ਕੇ ਤਪ ਕੀਤਾ, ਇਸ ਸਥਾਨ ਨੂੰ ਲੱਭਿਆ। ਇਹ ਦੇਖੋ, ਪੁਰਾਣੀਆਂ ਬਲੈਕ ਐਂਡ ਵਾਈਟ ਤਸਵੀਰਾਂ ਲੱਗੀਆਂ ਹੋਈਆਂ ਨੇ, ਨਾਲ ਦੀ ਨਾਲ ਸੰਨ ਵੀ ਲਿਖਿਆ ਹੋਇਆ, ਸੰਗਤਾਂ ਬਾਰੇ ਜਾਣਕਾਰੀ ਦਿੱਤੀ ਹੋਈ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ, ਇੰਨੀ ਸ਼ੇਅਰ ਕਰ ਦਿਓ ਕਿ ਸਾਰੀ ਦੁਨੀਆ ਵਿੱਚ ਵੀਡੀਓ ਪਹੁੰਚ ਸਕੇ, ਸੰਗਤਾਂ ਦਰਸ਼ਨ ਕਰਨ ਆ ਸਕਣ ਇੱਥੇ। ਕਿਉਂਕਿ ਜਿਹੜੇ ਬੱਚੇ ਘੁੰਮਣ ਜਾਂਦੇ ਆ ਪਹਾੜੀਆਂ 'ਚ, ਉਹਨਾਂ ਲਈ ਇਹ ਬਹੁਤ ਵਧੀਆ ਜਗ੍ਹਾ। ਨਾਲ ਤਾਂ ਤੁਸੀਂ ਗੁਰੂ ਘਰ ਦੇ ਦਰਸ਼ਨ ਕਰ ਸਕੋਗੇ, ਨਾਲੇ ਆਪਦੇ ਬੱਚਿਆਂ ਨਾਲ ਪਹਾੜੀਆਂ ਦੇ ਵਿੱਚ ਬੱਚੇ ਘੁੰਮ ਸਕਣਗੇ, ਇੰਜੋਏ ਕਰ ਸਕਣਗੇ, ਨਾਲੇ ਆਪਦੇ ਇਤਿਹਾਸ ਨਾਲ, ਗੁਰੂ ਘਰ ਨਾਲ ਬੱਚਿਆਂ ਨੂੰ ਜੋੜਿਆ ਜਾ ਸਕਦਾ। ਕੋਈ ਬਹੁਤੀ ਦੂਰ ਨਹੀਂ, ਨੇੜੇ ਹੀ ਹੈ ਪੰਜਾਬ ਤੋਂ ਇਹ, ਚੰਡੀਗੜ੍ਹ ਤੋਂ। ਗੱਡੀ ਦੇ ਵਿੱਚ 5 ਘੰਟੇ ਦਾ ਰਾਹ, ਸਾਰੀ 4-5 ਘੰਟੇ ਦਾ ਰਾਹ ਹੈਗਾ। ਸਾਰਾ ਡਿਟੇਲ ਦੇ ਵਿੱਚ ਦੱਸਿਆ ਗਿਆ, ਦੇਖ ਸਕਦੇ ਤੁਸੀਂ, ਇਤਿਹਾਸ ਪੜ੍ਹ ਲਓ, ਨਾਲ ਦੀ ਨਾਲ ਤੁਸੀਂ ਪੜ੍ਹੀ ਚੱਲੋ। ਬਹੁਤ ਗਿਆਨ ਦਿੱਤਾ ਜਾਂਦਾ ਇੱਥੇ ਬੱਚਿਆਂ ਨੂੰ। ਇਹਦੇ ਬਾਅਦ ਤੁਹਾਨੂੰ ਲੰਗਰ ਹਾਲ ਦਿਖਾਵਾਂਗੇ, ਸੰਗਤਾਂ ਵਾਸਤੇ ਖੁੱਲ੍ਹਾ ਲੰਗਰ ਚੱਲਦਾ ਹੈ। ਦੇਖ ਸਕਦੇ ਹੋ, ਪਕੌੜਿਆਂ ਦਾ ਲੰਗਰ ਚੱਲ ਰਿਹਾ। ਜਿਹੜੀ ਸੰਗਤ ਬਾਹਰੋਂ ਆਈ ਆ, ਚਾਹ ਪਕੌੜਿਆਂ ਦਾ, ਜੂਸ ਦਾ, ਕੋਲਡ ਡਰਿੰਕ ਦਾ, ਬਹੁਤ ਸੇਵਾ ਕਰਦੇ ਸੰਗਤ, ਬਹੁਤ ਵਧੀਆ ਪ੍ਰਬੰਧ ਹੈ ਇੱਥੇ ਸੰਗਤ ਲਈ।
ਨਾ ਨਾ, ਮੈਂ ਪਹਿਲੀ ਵਾਰੀ ਆਇਆ, ਤਿੰਨ ਚਾਰ ਵਾਰੀ ਪ੍ਰੋਗਰਾਮ ਬਣਦਾ ਬਣਦਾ ਕੈਂਸਲ ਹੋ ਗਿਆ।
ਬਹੁਤ ਹੀ ਇੱਧਰ ਬੱਚੇ ਗਰਾਊਂਡ ਦੇ ਵਿੱਚ ਖੇਡ ਰਹੇ, ਜਿਹੜੇ ਬੱਚੇ ਪੜ੍ਹਦੇ ਆ ਅਕੈਡਮੀ ਦੇ ਵਿੱਚ, ਛੋਟੇ ਬੱਚੇ ਤੇ ਵੱਡੇ ਬੱਚੇ। ਕਈ ਗਰਾਊਂਡ ਬਣੇ ਹੋਏ ਨੇ ਬੱਚਿਆਂ ਵਾਸਤੇ, ਅਲੱਗ-ਅਲੱਗ ਗਰਾਊਂਡ ਬਣੇ ਨੇ, ਪਾਰਕ ਬਣੇ ਹੋਏ ਨੇ। ਇੱਧਰ ਹੀ ਬਿਲਡਿੰਗ ਬਣੀ ਹੋਈ ਹੈ ਜਿੱਥੇ ਪਰਿਵਾਰ ਰਹਿੰਦੇ ਆ। ਦੇਖ ਸਕਦੇ ਹੋ ਤੁਸੀਂ, ਰਾਤ ਦਾ ਦ੍ਰਿਸ਼ ਹੈ, ਹੁਣ ਰਾਤ ਨੂੰ ਵੀਡੀਓ ਬਣਾ ਰਹੇ ਸੀ। ਇਹ ਅੱਗੇ ਬਾਬਾ ਜੀ ਦੀ ਕੁਟੀਆ ਜੀ, ਬਾਬਾ ਜੀ ਨੇ ਆ ਕੇ ਪਹਿਲੀ ਵਾਰੀ ਉਰੇ ਸ਼ੁਰੂਆਤ ਕੀਤੀ ਸੀ ਇਸ ਸਥਾਨ ਦੇ ਉੱਪਰ। ਕੱਚੀ ਕੁਟੀਆ ਕਹਿੰਦੇ ਨੇ ਇਹਨੂੰ।
ਤੁਹਾਨੂੰ ਅੱਗੇ ਦਿਖਾਉਣੇ ਅੰਦਰ ਬਾਬਾ ਜੀ ਦੇ ਵਸਤਰ ਲੱਗੇ ਹੋਏ ਆ, ਜਿਹੜੇ ਬਾਬਾ ਜੀ ਨੇ ਉਸ ਟਾਈਮ ਸੇਵਾ ਕਰਦੇ ਸਮੇਂ, ਤਪ ਕਰਦੇ ਸਮੇਂ ਪਹਿਨੇ ਸੀ। ਸ਼ੀਸ਼ਿਆਂ ਦੇ ਵਿੱਚ ਦੇਖੋ ਕਿੰਨੀ ਦੇਖ ਰੇਖ ਨਾਲ ਰੱਖੇ ਹੋਏ ਨੇ। ਅੰਦਰ ਕੁਟੀਆ ਦੇ ਮਹਾਰਾਜ ਪ੍ਰਕਾਸ਼ ਨੇ, ਬੱਚੇ ਗੁਰਬਾਣੀ ਪੜ੍ਹ ਰਹੇ ਨੇ। ਇਹ ਯੂਨੀਵਰਸਿਟੀ ਹੈ, ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕਿਆ। ਦੇਖ ਸਕਦੇ ਸੀ ਕੁਦਰਤ ਨਾਲ ਬਹੁਤ ਪਿਆਰ ਰੱਖਿਆ ਉਰੇ। ਇਹ ਹੁਣ ਸਮਾਗਮ ਚੱਲ ਰਹੇ ਨੇ ਉਰੇ, ਸੰਗਤਾਂ ਬਾਹਰੋਂ ਆਈਆਂ ਤੇ ਬੱਚੇ ਸਮਾਗਮ ਕੀਰਤਨ ਦੇ ਵਿੱਚ ਗੁਰਬਾਣੀ ਪੜ੍ਹ ਰਹੇ ਨੇ, ਸੇਵਾ ਕਰ ਰਹੇ ਨੇ, ਪੱਖੇ ਦੀ ਸੇਵਾ ਕਰ ਰਹੇ ਨੇ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸ਼ਾਂਤ ਮਾਹੌਲ ਹੈ, ਗੁਰਬਾਣੀ ਦੇ ਪ੍ਰਭਾਵ ਚੱਲ ਰਹੇ ਨੇ। ਬੱਚੇ ਬਾਹਰ ਆ ਗਏ ਹਨ ਕੀਰਤਨ ਕਰਕੇ। ਬਹੁਤ ਹੀ ਆਨੰਦ ਹੈ, ਸ਼ਾਂਤੀ ਹੈ, ਕੋਈ ਰੌਲਾ ਰੱਪਾ ਨਹੀਂ। ਇਹ ਬਾਬਾ ਜੀ ਦਾ ਅੰਗੀਠਾ ਸਾਹਿਬ ਹੈ, ਬਾਬਾ ਇਕਬਾਲ ਸਿੰਘ ਜੀ ਦਾ, ਜਿਨ੍ਹਾਂ ਨੇ ਉਰੇ ਸੇਵਾ ਕੀਤੀ। ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਇਹ ਵੀ ਦਿਖਾਵਾਂਗੇ, ਅੰਗੀਠਾ ਸਾਹਿਬ ਦੇ ਦਰਸ਼ਨ ਕਰਾਵਾਂ। ਦਰਬਾਰ ਸਾਹਿਬ ਦੇ ਵਿੱਚ ਬੱਚੇ ਕੀਰਤਨ ਕਰ ਰਹੇ ਨੇ। ਅੱਗੇ ਲੈ ਕੇ ਚੱਲਦੇ ਤੁਹਾਨੂੰ ਦਰਬਾਰ ਸਾਹਿਬ ਦੇ ਅੰਦਰ। ਦੇਖੋ ਬੱਚਿਆਂ ਨੇ ਕਿੰਨਾ ਫੁੱਲਾਂ ਨਾਲ ਸਜਾਵਟ ਕੀਤੀ ਹੋਈ ਹੈ। ਬਹੁਤ ਹੀ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ ਹੈ ਅੰਦਰੋਂ ਲੱਕੜ ਦਾ। ਦੇਖ ਸਕਦੇ ਹੋ ਤੁਸੀਂ ਕਿੰਨਾ ਸੁੰਦਰ ਦਰਬਾਰ ਸਾਹਿਬ ਬਣਿਆ ਹੋਇਆ ਹੈ, ਲੱਕੜ ਦਾ ਸਾਰਾ ਬਣਾਇਆ ਹੋਇਆ ਹੈ। ਬੱਚੇ ਕੀਰਤਨ ਕਰ ਰਹੇ ਨੇ। ਬਹੁਤ ਹੀ ਆਨੰਦ ਆਉਂਦਾ ਹੈ, ਸ਼ਾਂਤੀ ਮਿਲਦੀ ਹੈ। ਆਪਦੇ ਬੱਚਿਆਂ ਨੂੰ ਇੱਥੇ ਜ਼ਰੂਰ ਲੈ ਕੇ ਆਇਓ, ਦਿਖਾਓ, ਜਗ੍ਹਾ ਦੇਖਣ ਯੋਗ ਹੈ। ਹੁਣ ਤੁਹਾਨੂੰ ਅੱਗੇ ਕ੍ਰੈਸ਼ਰ 'ਤੇ ਲੈ ਕੇ ਚੱਲਦੇ, ਜਿੱਥੇ ਬਾਬਾ ਜੀ ਦੀ ਆਪਦੀ ਮਸ਼ੀਨਰੀ ਲਾਈ ਹੋਈ ਹੈ ਸਾਰੀ ਬਜਰੀ ਵਾਲੀ, ਕਿਉਂਕਿ ਪੰਜਾਬ ਤੋਂ ਲਿਜਾਣੀ ਬਜਰੀ ਬਹੁਤ ਹੀ ਮਹਿੰਗੀ ਪੈਂਦੀ ਹੈ। ਬਾਬਾ ਜੀ ਨੇ ਆਪਦਾ ਕ੍ਰੈਸ਼ਰ ਲਾਇਆ ਹੋਇਆ ਹੈ, ਕਿਉਂਕਿ ਬਿਲਡਿੰਗਾਂ ਇੱਥੇ ਬਹੁਤ ਵੱਡੀਆਂ ਵੱਡੀਆਂ ਬਿਲਡਿੰਗਾਂ ਵਾ, ਬਾਬਾ ਜੀ ਤਿਆਰ ਕਰਵਾ ਰਿਹਾ ਅਲੱਗ ਅਲੱਗ। ਨਸ਼ਾ ਛੁਡਾਊ ਕੇਂਦਰ, ਯੂਨੀਵਰਸਿਟੀ, ਬੱਚਿਆਂ ਦਾ ਸਕੂਲ ਛੋਟਿਆਂ ਦਾ, ਮੈਡੀਕਲ ਕਾਲਜ, ਦਰਬਾਰ ਸਾਹਿਬ, ਲੰਗਰ ਹਾਲ, ਬਹੁਤ ਕੁਛ ਬਣਿਆ ਹੋਇਆ ਇੱਥੇ। ਕਿਉਂਕਿ ਫਿਰ ਖਰਚਾ ਜ਼ਿਆਦਾ ਪੈਂਦਾ, ਜਿਸ ਕਰਕੇ ਕ੍ਰੈਸ਼ਰ ਬਾਬਾ ਜੀ ਨੇ ਆਪਦਾ ਹੀ ਲਾਇਆ ਹੋਇਆ। ਹੁਣ ਤੋਂ ਕ੍ਰੈਸ਼ਰ 'ਤੇ ਲੈ ਕੇ ਚੱਲਦੇ ਹਾਂ। ਕੱਚਾ ਰਸਤਾ ਹੈ, ਬਾਬਾ ਜੀ ਨੇ ਆਪਦਾ ਬਣਾਇਆ ਹੋਇਆ। ਇਹ ਸਾਰੀ ਜਗ੍ਹਾ ਗੁਰੂ ਘਰ ਦੀ ਹੈ। ਕਈ ਸੌ ਕਿੱਲਾ ਕਹਿੰਦੇ ਨੇ ਗੁਰੂ ਘਰ ਦਾ ਉਰੇ ਬਾਬਾ ਜੀ ਨੇ ਖਰੀਦਿਆ ਹੋਇਆ।
ਬਹੁਤ ਖਤਰਨਾਕ ਰਸਤਾ ਹੈ। ਆ ਗਏ ਆਪਾਂ ਕ੍ਰੈਸ਼ਰ ਦੇ, ਦੇਖ ਸਕਦੇ ਕ੍ਰੈਸ਼ਰ ਲੱਗਿਆ ਹੋਇਆ, ਕਿਉਂਕਿ ਹੁਣ ਕੰਮ ਰੁਕਿਆ ਹੋਇਆ ਥੋੜ੍ਹਾ ਜਿਹਾ। ਟਿੱਪਰ ਚੱਲ ਰਹੇ ਨੇ ਉੱਪਰ। ਕ੍ਰੈਸ਼ਰ ਦੇਖੋ ਅਲੱਗ-ਅਲੱਗ ਬਣਾ ਰਹੇ ਨੇ, ਬਾਜਰੀ, ਮੋਟੀ ਬਾਜਰੀ, ਬਰੀਕ ਬਾਜਰੀ, ਰੇਤਾ, ਘੱਗਰ ਸੈਣ ਸਾਰਾ ਅਲੱਗ-ਅਲੱਗ ਕਰ ਰਹੀ ਹੈ ਮਸ਼ੀਨਰੀ। ਬਹੁਤ ਹੀ ਤਕੜੀ ਤਕਨੀਕ ਵਾਲਾ ਕ੍ਰੈਸ਼ਰ ਲੱਗਿਆ ਹੋਇਆ ਇੱਥੇ। ਪੱਕੇ ਬੰਦੇ ਰੱਖੇ ਹੋਏ ਨੇ, ਤਨਖਾਹਾਂ 'ਤੇ ਕੰਮ ਕਰਦੇ ਨੇ, ਕਿਉਂਕਿ ਸੇਵਾਦਾਰ ਇੰਨੀ ਲੰਮੀ ਸੇਵਾ ਨਹੀਂ ਕਰ ਸਕਦੇ, ਪੱਕੇ ਬੰਦੇ ਨੇ, ਕਿਉਂਕਿ ਦੇਖ ਸਾਰਾ ਸਿਸਟਮ ਬਾਬੇ ਰੱਬ ਦਾ ਬਣਾਇਆ ਹੋਇਆ ਸਾਰਾ। ਇਹ ਬਜਰੀ ਦੇਖ ਸਕਦੇ ਹੋ, ਮੋਟੀ ਬਜਰੀ ਵੀ ਹੈ, ਬਰੀਕ ਵੀ ਹੈ।